ਮਾਨਸਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਨਾਕੇ ਦੌਰਾਨ ਨਜਾਇਜ਼ ਹਥਿਆਰਾਂ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਹੈ। ਇਹ ਕਾਰਵਾਈ ਐਸਐਚਓ ਸਿਟੀ ਬੁੱਢਲਾਡਾ ਕਮਲਜੀਤ ਸਿੰਘ ਦੀ ਅਗਵਾਈ ਵਿੱਚ ਹੋਲੀ ਹਾਰਟ ਸਕੂਲ ਨੇੜੇ ਨਾਕਾਬੰਦੀ ਦੌਰਾਨ ਇੱਕ ਸ਼ੱਕੀ ਵਿਅਕਤੀ ਰਾਮ ਬਖਸ਼ ਉਰਫ ਬਖਸ਼ੀ ਨੂੰ ਕਾਬੂ ਕੀਤਾ ਹੈ। ਦੋਸ਼ੀ ਦੇ ਕਬਜ਼ੇ ਤੋਂ ਦੋ ਪਿਸਤਲ 12 ਬੋਰ, ਦੋ ਚਿੰਦਾ ਰੋਡ ਅਤੇ ਇੱਕ ਦੇਸੀ ਕੱਟਾ 15 ਬੋਰ ਸਮੇਤ ਇੱਕ ਕਾਰਤੂਸ ਬਰਾਮਦ ਕੀਤਾ ਗਿਆ। ਆਓ ਜਾਣਦੇ ਹਾਂ ਇਸ ਖਬਰ ਦੀ ਪੂਰੀ ਜਾਣਕਾਰੀ ਬਾਰੇ శ్రీ ਮਨਮੋਹਨ ਸਿੰਘ 올ək ਐਸਪੀ ਇਨਵੈਸਟੀਗੇਸ਼ਨ ਮਾਨਸਾ ਤੋਂ। ਕਿ ਗੱਲ ਸਾਡੀ ਮਾਨਸਾ ਪੁਲਿਸ ਦੇ ਹੇਠ ਜਿਹੜਾ ਸਾਡੀ ਸਬ-ਡਿਵੀਜ਼ਨ ਬੁੜਲਾਡਾ ਜ ਇੱਕ ਗੁਰਗਾ ਜਿਹੜਾ ਬੰਬੀਹਾ ਗੈਂਡਾ ਉਹ ਸਾਡੇ ਹੱਥ ਲੱਗਾ ਔਰ ਉਹਨਾਂ ਨੇ ਚੈਕਿੰਗ ਅੰਡਰ ਡੀਐਸਪੀ ਡੀ ਬਾਟੀ ਜੀ ਔਰ ਸਿਕੰਦਰ ਸਿੰਘ ਡੀਐਸਪੀ ਸਬ-ਡਿਵੀਜ਼ਨ ਬੁੜਲਾਡਾ ਔਰ ਇਹਨਾਂ ਦੇ ਨਾਲ ਐਸਐਚਓ ਬੁੜਲਾਡਾ ਇਹਨਾਂ ਨੇ ਜਦੋਂ ਇਹ ਚੈਕਿੰਗ ਦੇ ਦੌਰਾਨ ਸ਼ੱਕੀ ਦੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਜਿਹੜਾ ਇਸ ਗੁਰਗਾ ਜਿਹੜਾ ਬੰਬੀਹਾ ਗੈਂਡਾ ਦਾ ਹੱਥ ਲੱਗਾ ਉਹਦਾ ਨਾਮ ਹੈਗਾ ਰਾਮਬਖਸ਼ ਔਰ ਬਖਸ਼ੀ ਜਿਹੜਾ ਕਿ ਪਿੰਡ ਸੁਖਚੈਨ ਜ਼ਿਲ੍ਹਾ ਹਰਿਆਣਾ ਦਾ ਰਹਿਣ ਵਾਲਾ ਹੈ ਜ਼ਿਲ੍ਹਾ सिरसा ਹਰਿਆਣਾ ਦਾ ਔਰ ਇਹਦੇ ਕੋਲੋਂ ਸਾਨੂੰ ਜਿਹੜਾ ਤਿੰਨ ਰਿਵਲਵਰ ਜਿਹੜੇ ਸਾਨੂੰ ਬਰਾਮਦ ਹੋਏ ਇੱਕ ਦੇਸੀ ਕਟਾ ਔਰ ਦੋ ਬਤੀਬੋਰ ਦੇ ਵਿਦ ਅਲੋਂਗ ਵਿਦ ਲਾਈਵ ਰਾਉਂਡਸ ਔਰ ਜੀਜੀ ਪੁਸ਼ਕੇਸ਼ ਤੋਂ ਸਾਨੂੰ ਜਿਹੜਾ ਇਹ ਫੜਿਆ ਸੀ ਜòn ਇਹ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਇਹਨੇ ਹਰਿਆਣਾ ਦੇ ਵਿੱਚ ਹੀ ਬੜਾ ਗੁੜਾ ਥਾਣੇ ਦੇ ਏਰੀਏ ਵਿੱਚ ਜ਼ਿਲ੍ਹਾ सिरसा ਦੇ ਵਿੱਚ ਹਰਿਆਣੇ ਚ ਉੱਥੇ ਇਹਨੇ ਦੋ ਵਾਰ ਦਾ ਤਾਂ ਜਿੱਥੇ ਗੋਲੀ ਚਲਾਈ ਹੈ ਉਹਦੇ ਵਿੱਚ ਉਹ ਇਹਨੇ ਕੀਤੀਆਂ ਨੇ ਆਲਰੇਡੀ ਇੱਥੇ ਉੱਥੇ ਹਰਿਆਣੇ ਦੇ ਵਿੱਚ सिरसा ਦੇ ਵਿੱਚ ਇੱਥੇ 3 ਐਫ ਆਈ ਆਰਾਂ ਦਰਜਾਂ ਜਿਦੇ ਚ ਇਹ ਹਣ ਪਗੋੜਾ ਔਰ ਵਾਂਟਡ ਸੀਗਾ ਔਰ ਇਹ ਸਾਡੇ ਹੱਥ ਲੱਗ ਗਿਆ ਔਰ ਅਸੀਂ ਇਹਦਾ ਅੱਜ ਰਿਮਾਂਡ ਲੈ ਕੇ ਔਰ ਡੁੰਗਾਈ ਨਾਲ ਪੁਛਗਿਸ਼ ਕਰਾਂਗੇ ਔਰ ਜੇ ਕੋਈ ਇੱਥੇ ਤੇ ਵੀ ਇਹਦਾ ਦਾ ਕੋਈ ਅਗੋਂ ਕੀ ਇਹਦਾ ਇਹਨਾਂ ਦੀ ਏਮ ਹੈ ਉਹ ਵੀ ਅਸੀਂ ਪੂਰਾ ਜਿਹੜਾ ਦੁੱਧਾ ਦੁੱਧ ਪਾਲੀ ਦਾ ਪਾਣੀ ਕਰਾਂਗੇ ਫਿਰ ਤੁਹਾਨੂੰ ਜੋ ਵੀ ਸਾਨੂੰ ਇੰਟਰੋਗੇਸ਼ਨ ਚ ਇਨਫੋਰਮੇਸ਼ਨ ਮਿਲੇਗੀ ਜੋ ਹੋਰ ਰਿਕਵਰੀ ਹੁੰਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ ਸਰ ਹੋਰ ਕਿੰਨੇ ਕੁ ਮਾਮਲੇ ਦਰਜ ਹੈਗੇ ਜੀ ਇਸ ਤੇ ਇਹਦੇ ਉੱਤੇ ਟੋਟਲ 6 ਪਰਚੇ ਦਰਜ ਨੇ ਜੀ ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਪੰਬੀਆ ਗੈਂਗ ਦਾ ਮੈਂਬਰ ਆਏ ਗੁਰਗਾ ਔਰ ਸਾਨੂੰ ਇਹਦੀ ਤਹ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਸਰ ਇਹ ਕੋਈ ਇੱਥੇ ਵੀ ਕੋਈ ਇਹੋ ਜਿਹੀ ਕੋਈ ਮਨਸ਼ਾ ਚ ਕਿਉਂ ਇਹ ਘੁੰਮ ਰਿਹਾ ਸੀਗਾ ਕੀ ਕਾਰਨ ਉੱਥੇ ਤੇ ਵਾਂਟਿਡ ਹੀ ਸੀਗਾ ਪਰ ਅਸੀਂ ਪੂਰਾ ਉਹਨਾਂ ਨਾਲ ਵੀ ਤਾਲਮੇਲ ਕਰਕੇ ਅਗਲੀ ਜਿਹੜੀ ਕਾਰਵਾਈ ਆ ਬਚ ਲਿਆ